ਲਾਹੌਰ ਦੇ ਬਾਦਸ਼ਾਹ ਦਾ ਪੁੱਤਰ ਬਿਮਾਰ ਹੋਇਆ। ਬਾਦਸ਼ਾਹ ਨੇ ਫ਼ਕੀਰ ਬੁਲਾਏ। ਫ਼ਕੀਰਾਂ ਨੂੰ ਆਖਿਆ, ਫ਼ਕੀਰੋ, ਮੇਰਾ ਪੁੱਤਰ ਬਿਮਾਰ ਹੋ ਗਿਆ, ਤੁਸੀਂ ਅਰਦਾਸ ਬੇਨਤੀ ਕਰੋ। ਅਰਦਾਸਾਂ ਬੇਨਤੀਆਂ ਬੜੀਆਂ ਕੀਤੀਆਂ, ਪਰ ਉਹ ਬਾਦਸ਼ਾਹ ਦਾ ਜਿਹੜਾ ਪੁੱਤਰ ਸੀ ਉਹ ਠੀਕ ਨਾ ਹੋਇਆ। ਕਹਿੰਦੇ ਬਈ ਕੋਈ ਤਾਂ ਹੋਵੇਗਾ ਜਿਹੜਾ ਮੇਰੇ ਪੁੱਤਰ ਨੂੰ ਠੀਕ ਕਰ ਸਕੇ। ਸਾਈਂ ਮੀਆਂ ਮੀਰ ਨੂੰ ਵੀ ਬੁਲਾਇਆ ਗਿਆ। ਮੀਆਂ ਮੀਰ ਨੇ ਵੀ ਅਰਦਾਸ ਕੀਤੀ। ਮੀਆਂ ਮੀਰ ਨੇ ਅਰਦਾਸ ਬੇਨਤੀ ਕਰਕੇ ਦੱਸਿਆ, ਕਹਿੰਦੇ ਵੀ ਬਾਦਸ਼ਾਹ, ਤੇਰੇ ਪੁੱਤਰ ਨੂੰ ਕੋਈ ਨਹੀਂ ਠੀਕ ਕਰ ਸਕਦਾ, ਇਸ ਦੀ ਜ਼ਿੰਦਗੀ ਤੇ ਚਾਰ ਪੰਜ ਦਿਨਾਂ ਦੀ ਹੈ, ਇਸ ਤੋਂ ਵੱਧ ਨਹੀਂ ਇਹ ਜਿਉ ਸਕਦਾ। ਪਹਿਲਾਂ ਵੈਦਾਂ ਕੋਲੋਂ ਵੀ ਬੜਾ ਤੈਂ ਇਲਾਜ ਕਰਵਾਇਆ, ਫਿਰ ਵੀ ਠੀਕ ਨਾ ਹੋਇਆ। ਬਾਦਸ਼ਾਹ ਨੇ ਪੁੱਛਿਆ ਵੀ ਇਹਦਾ ਫਿਰ ਕੋਈ ਹੱਲ? ਕੋਈ ਤੇ ਫਕੀਰ ਹੋਵੇਗਾ ਨਾ ਦੁਨੀਆ ਦੇ ਵਿੱਚ ਜਿਹੜਾ ਮੇਰੇ ਪੁੱਤਰ ਨੂੰ ਠੀਕ ਕਰ ਸਕੇ। ਕਹਿੰਦੇ ਹੈ ਨੇ। ਕੌਣ ਬਈ? ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਬਾਹਟ ਪਿੰਡ ਕਹਿੰਦੇ ਵੀ ਬੈਠੇ ਨੇ, ਉੱਥੇ ਜਾਣਾ ਪਵੇਗਾ। ਬਾਦਸ਼ਾਹ ਨੇ ਸਾਈਂ ਮੀਆਂ ਮੀਰ ਦੀ ਗੱਲ ਮੰਨ ਕੇ ਇੱਕ ਬਹੁਤ ਸੋਹਣਾ ਹਾਥੀ ਤਿਆਰ ਕੀਤਾ, ਪਾਲਕੀ ਸਜਾਈ। ਜਦੋਂ ਹਾਥੀ ਭੇਜਿਆ ਤੇ ਨਾਲ ਚਾਰ ਸਿਪਾਹੀ ਗਏ। ਚਾਰ ਸਿਪਾਹੀ ਜਾ ਕੇ ਆਖਣ ਲੱਗੇ, ਬਾਬਾ ਸ੍ਰੀ ਚੰਦ ਜੀ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ, ਲਾਹੌਰ ਦੇ ਬਾਦਸ਼ਾਹ ਦਾ ਪੁੱਤਰ ਬੜਾ ਬਿਮਾਰ ਆ, ਆਪ ਜੀ ਕਿਰਪਾ ਕਰੋ ਚਲੋ। ਬਾਦਸ਼ਾਹ ਨੇ ਹਾਥੀ ਭੇਜਿਆ। ਉਧਰੋਂ ਬਾਦਸ਼ਾਹ ਦੇ ਮਨ ਦੇ ਵਿੱਚ ਫੁਰਨਾ ਪੈਦਾ ਹੋ ਗਿਆ ਕਿ ਮੈਂ ਇੱਕ ਮਾਮੂਲੀ ਜਿਹੇ ਫਕੀਰ ਵਾਸਤੇ ਹਾਥੀ ਭੇਜਿਆ ਪਾਲਕੀ ਸਜਾ ਕੇ। ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਆਖਣ ਲੱਗੇ, ਕਹਿੰਦੇ ਭਾਈ ਉਹ ਤੁਸੀਂ ਤੇ ਆਖਦੇ ਹੋ ਵੀ ਲਾਹੌਰ ਦੇ ਬਾਦਸ਼ਾਹ ਨੇ ਹਾਥੀ ਭੇਜਿਆ, ਪਰ ਮਨ ਦੇ ਵਿੱਚ ਹੰਕਾਰ ਕਰੀ ਬੈਠਾ। ਸਾਕਤ ਹਰ ਰਸ ਸਾਧ ਨਾ ਜਾਣਿਆ। ਪਹਿਲਾਂ ਵੀ ਬੇਨਤੀ ਕਰੀ ਸੀ, ਜਿਹੜਾ ਸਾਕਤ ਬੰਦਾ ਹੈ ਉਹ ਹਰੀ ਦੇ ਨਾਮ ਵਿੱਚ ਜਿਹੜਾ ਰਸ ਹੁੰਦਾ ਉਹਨੂੰ ਪਛਾਣ ਨਹੀਂ ਸਕਦਾ, ਉਹਦਾ ਆਨੰਦ ਨਹੀਂ ਲੈ ਸਕਦਾ। ਸਾਕਤ ਹਰ ਰਸ ਸਾਧ ਨਾ ਜਾਣਿਆ, ਤਿਨ ਅੰਤਰ ਹਉਮੈ ਕੰਡਾ ਏ। ਉਹਦੀ ਧੌਣ ਵਿੱਚ ਹੰਕਾਰ ਰੂਪੀ ਕਿੱਲਾ ਗੱਡਿਆ ਹੁੰਦਾ। ਕਹਿੰਦੇ ਬਾਦਸ਼ਾਹ ਤਾਂ ਹੰਕਾਰ ਕਰੀ ਬੈਠਾ ਕਿ ਮੈਂ ਇੱਕ ਫਕੀਰ ਵਾਸਤੇ ਹਾਥੀ ਭੇਜਿਆ।
ਉਹ ਕਹਿੰਦੇ, ਭਾਈ ਇਹ ਰਾਜਿਆਂ ਦੇ ਹਾਥੀ ਨਹੀਂ ਸਾਨੂੰ ਲਿਜਾ ਸਕਦੇ। ਕਹਿੰਦੇ, ਮਹਾਰਾਜ ਹਾਥੀ ਤਾਂ ਕਿੰਨਾ ਭਾਰ ਚੱਕ ਸਕਦਾ। ਕਹਿੰਦੇ ਵੀ ਬਾਬਾ ਸ੍ਰੀ ਚੰਦ ਜੀ ਨੇ ਮੋਢੇ ਤੋਂ ਲੋਈ ਲਾਹ ਕੇ ਹਾਥੀ ਦੇ ਉੱਤੇ ਰੱਖਤੀ, ਉਹ ਉੱਥੇ ਹੀ ਬੈਠ ਗਿਆ। ਕਿਉਂ ਦੇਖ ਲਿਆ? ਕਹਿੰਦੇ ਬਈ ਰਾਜਿਆਂ ਦੇ ਹਾਥੀ ਨਹੀਂ ਸਾਨੂੰ ਲਿਜਾ ਸਕਦੇ। ਫਕੀਰ ਦੀ ਬੰਦਗੀ ਇਤਨੀ ਹੋਵੇ ਕਿ ਉਹਨੂੰ ਰਾਜਿਆਂ ਦਾ ਰਾਜ ਖਰੀਦ ਨਾ ਸਕੇ। ਗੱਲ ਸੁਣੋ ਸਿਪਾਹੀਓ, ਆਵਾਂਗੇ ਅਸੀਂ, ਬਾਦਸ਼ਾਹ ਨੂੰ ਜਾ ਕੇ ਆਖ ਦਿਓ ਅਸੀਂ ਤੇਰੇ ਕਹਿਣ ਤੇ ਨਹੀਂ ਆਉਣਾ, ਅਸੀਂ ਸਾਈਂ ਮੀਆਂ ਮੀਰ ਦੇ ਕਹਿਣ ਤੇ ਆਵਾਂਗੇ। ਜਾ ਕੇ ਕਿਹਾ। ਫੇਰ ਬਾਬਾ ਸ੍ਰੀ ਚੰਦ ਜੀ ਆਏ। ਬਾਦਸ਼ਾਹ ਦੇ ਰਾਜ ਮਹਿਲ ਦੇ ਵਿੱਚ ਰੌਲਾ ਪੈ ਰਿਹਾ ਕਿ ਬਾਦਸ਼ਾਹ ਦਾ ਪੁੱਤਰ ਚੜ੍ਹਾਈ ਕਰ ਗਿਆ। ਬਾਬਾ ਸ੍ਰੀ ਚੰਦ ਜੀ ਆਏ, ਬਾਦਸ਼ਾਹ ਆਖਣ ਲੱਗਿਆ, ਕਹਿੰਦਾ ਮਹਾਰਾਜ ਹੁਣ ਤਾਂ ਆਏ ਜੇ ਹੋ ਜਾਂ ਨਾ ਆਏ, ਹੁਣ ਤਾਂ ਮੇਰਾ ਪੁੱਤਰ ਚੜ੍ਹਾਈ ਕਰ ਗਿਆ। ਕਹਿੰਦੇ ਬਈ ਇਹ ਅਸੀਂ ਜਾਣ ਕੇ ਲੇਟ ਆਏ ਆ, ਤੈਨੂੰ ਇਹ ਭੁਲੇਖਾ ਪੈ ਜਾਂਦਾ ਕਿ ਸ਼ਾਇਦ ਕਿਸੇ ਵੈਦ ਦੀ ਕੋਈ ਦਵਾਈ ਕੰਮ ਕਰ ਗਈ, ਪਰ ਇਹ ਜਿਹੜਾ ਇਲਾਜ ਆ ਇਹ ਅਸੀਂ ਉਹ ਕਰਾਂਗੇ। ਬਾਬਾ ਜੀ ਆਖਣ ਲੱਗੇ, ਬਾਬਾ ਸ੍ਰੀ ਚੰਦ ਜੀ ਮਹਾਰਾਜ, ਇਹ ਜਿਹੜਾ ਇਲਾਜ ਆ ਕਹਿੰਦੇ ਭਾਈ ਅਸੀਂ ਕਰਾਂਗੇ। ਬਾਬਾ ਸ੍ਰੀ ਚੰਦ ਜੀ ਨੇ ਆਪਣੀਆਂ ਜਟਾਵਾਂ ਖੋਲੀਆਂ, ਜਲ ਦੇ ਵਿੱਚ ਡੁਬੋਈਆਂ, ਬਾਦਸ਼ਾਹ ਦੇ ਪੁੱਤਰ ਦੇ ਮੂੰਹ ਦੇ ਵਿੱਚ ਨਿਚੋੜ ਦਿੱਤੀਆਂ, ਉਹ ਉੱਠ ਕੇ ਖੜਾ ਹੋ ਗਿਆ। ਮਿਰਤਕ ਕੋ ਪਾਇਓ ਤਨ ਸਵਾਸਾ, ਵਿਸ਼ਰਤ ਆਣ ਮਲਾਇਆ। ਰੱਬ ਦੇ ਪਿਆਰਿਆਂ ਵਿੱਚ ਪ੍ਰਭ ਭਾਵੈ ਬਿਨ ਸਵਾਸ ਤੇ ਰਾਖੈ, ਉਹ ਆਪ ਰੱਬ ਹੁੰਦੇ ਨੇ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਉਹ ਆਪ ਪਰਮੇਸ਼ਰ ਦਾ ਹੀ ਰੂਪ ਹੁੰਦੇ ਨੇ, ਪਰਮੇਸ਼ਰ ਆਪ ਹੀ ਹੁੰਦਾ ਹੈ। ਸੋ ਆਓ ਮਹਾਰਾਜ ਨੂੰ ਬੇਨਤੀ ਕਰੀਏ ਕਿ ਸਤਿਗੁਰੂ ਸੱਚੇ ਪਾਤਸ਼ਾਹ ਇਹੋ ਜਿਹੇ ਰੱਬ ਰੰਗੀਆਂ ਰੂਹਾਂ ਦੇ ਸਾਨੂੰ ਹਮੇਸ਼ਾ ਹੀ ਦਰਸ਼ਨ ਹੁੰਦੇ ਰਹਿਣ।